ਹਾਂਜੀ ਸਾਥੀਓ, ਤਾਂ ਅੱਜ ਆਪਣੀ ਹਜ਼ੂਰ ਸਾਹਿਬ ਤੋਂ ਵਾਪਸੀ, ਸਮਾਨ ਲੱਦ ਲਿਆ ਗੱਡੀ ਤੇ, ਆ ਦੇਖੋ ਜੀ, ਤੇ ਅਸੀਂ ਬੈਠ ਗਏ ਹਾਂ ਉੱਪਰ। ਲਓ ਜੀ, ਰਸਤੇ 'ਚ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਜਾ ਰਹੇ ਹਾਂ। ਹੁਣ ਆ ਰਹੇ ਹਾਂ ਆਪਾਂ ਵਾਪਸ ਤੇ ਅਸੀਂ ਬੈਠ ਗਏ ਹਾਂ ਆਪਣੀ ਬੱਸ ਦੀ ਛੱਤ ਤੇ। ਸਮਾਨ ਜ਼ਿਆਦਾ ਸੀ ਤੇ ਬੱਸ ਦੀਆਂ ਸੀਟਾਂ, ਕਿਉਂਕਿ ਅਸੀਂ ਵੀਹ ਬਾਈ ਜਣੇ ਆ, ਤਾਂ ਕਰਕੇ ਸਾਨੂੰ ਉੱਪਰ ਬੈਠਣਾ ਪਿਆ। ਇਹ ਨੰਦੇੜ ਸਾਹਿਬ ਦਾ ਬਾਜ਼ਾਰ ਜੀ। ਅੱਜ ਵਾਪਸੀ ਵਿੱਚ ਤਾਂ ਜ਼ਿਆਦਾ ਤੁਹਾਨੂੰ ਸਫ਼ਰ ਹੀ ਦਿਖਾਵਾਂਗੇ ਜੀ। ਮੌਸਮ ਇੱਥੇ ਬਹੁਤ ਵਧੀਆ, ਸਵੇਰ ਦੇ ਬੱਦਲ ਨੇ ਥੋੜੀ ਥੋੜੀ ਕਿਣਮਣ ਹੁਣ ਰੁਕੀ ਆ, ਹੁਣ ਥੋੜੀ ਜਿਹੀ ਧੁੱਪ ਨਿਕਲ ਆਈ ਆ। ਤੇ ਇਹ ਇੱਥੋਂ ਦਾ ਚੌਂਕ ਆ ਗਿਆ ਜੀ। ਨੰਦੇੜ ਸਾਹਿਬ ਬਾਜ਼ਾਰ। ਹਾਂਜੀ, ਤਾਂ ਆਪਾਂ ਰੇਲਵੇ ਸਟੇਸ਼ਨ ਪਹੁੰਚ ਚੁੱਕੇ ਹਾਂ ਜੀ। ਟ੍ਰੇਨ ਆਪਣੀ ਪਹਿਲੇ ਹੀ ਆਈ ਹੋਈ ਆ, ਬਸ ਉਤਰਦੇ ਹਾਂ। ਰੇਲਵੇ ਸਟੇਸ਼ਨ ਸ਼੍ਰੀ ਹਜ਼ੂਰ ਸਾਹਿਬ ਨੰਦੇੜ। ਇਸ ਰੇਲਵੇ ਸਟੇਸ਼ਨ ਦਿੱਖ ਵੀ ਗੁਰਦੁਆਰਾ ਸਾਹਿਬ ਵਾਂਗ ਬਣਾ ਰੱਖੀ ਹੈ ਜੀ। ਲਓ ਜੀ, ਟ੍ਰੇਨ ਆਪਣੀ ਆ ਚੁੱਕੀ ਹੈ ਜੀ। ਦੇਖੋ, ਟ੍ਰੇਨ ਆ ਗਈ ਹੈ।
ਹਾਂਜੀ, ਤਾਂ ਕੱਲ ਗਿਆਰਾਂ ਵਜੇ ਚੱਲੇ ਆ, ਪੰਜ ਘੰਟੇ ਟ੍ਰੇਨ ਲੇਟ ਹੈ। ਟ੍ਰੇਨ ਕਾਹਦੀ, ਗੱਡਾ ਹੀ ਹੈ। ਇੱਕ ਮਿੰਟ ਚੱਲਦੀ ਹੈ, ਦਸ ਮਿੰਟ ਰੁਕ ਜਾਂਦੀ, ਇੱਕ ਮਿੰਟ ਚੱਲਦੀ, ਦਸ ਮਿੰਟ ਰੁਕ ਜਾਂਦੀ। ਸਟੇਸ਼ਨ ਤੋਂ ਪਹਿਲਾਂ ਰੁਕ ਜਾਂਦੀ, ਜਦੋਂ ਸਟੇਸ਼ਨ ਆਉਂਦਾ ਉਸ ਦਾ ਰੁਕਣਾ ਹੀ ਰੁਕਣਾ। ਜਮਾਂ ਗੱਡਾ ਗੰਦੀ ਟ੍ਰੇਨ ਵਾਪਸੀ ਦੀ, ਕੋਈ ਏਸੀ ਵਾਲਾ ਹਾਲ ਨਹੀਂ, ਬੁਰੇ ਹਾਲ ਨੇ। ਜਣਾ ਖਣਾ ਵਿੱਚ ਵੜਿਆ ਫਿਰਦਾ, ਗੰਦ ਪਿਆ ਪਿਆ ਜੀ। ਆਹ ਬਾਹਰ ਲਾਏ ਵੇਖ ਲਓ। ਹੁਣ ਇਹ ਪਤਾ ਨਹੀਂ ਸ਼ਹਿਰ ਕਿਹੜਾ ਹੈ। ਫਰੀਦਾਬਾਦ ਤਾਂ ਲੰਘ ਗਿਆ, ਦਿੱਲੀ ਆਉਣ 'ਚ ਵੀਹ ਕਿਲੋਮੀਟਰ ਦਿੱਲੀ ਪਈ ਹੈ, ਪਰ ਚਾਰ ਘੰਟੇ ਪੰਜ ਹੋ ਗਏ ਜੀ, ਦਿੱਲੀ ਨਹੀਂ ਆਇਆ ਜੀ ਵੀਹ ਕਿਲੋਮੀਟਰ ਵਾਲੀ। ਦੇਖ ਲਓ ਤੁਸੀਂ ਆਪ ਹਾਲ। ਸੁਬਾਹ ਦੇ ਵੱਜ ਗਏ ਜੀ ਢਾਈ ਤੇ ਟ੍ਰੇਨ ਹੈਗੀ ਆ ਸੱਤ ਅੱਠ ਘੰਟੇ ਲੇਟ। ਤੇ ਹੁਣ ਢਾਈ ਵਜੇ ਆਪਾਂ ਅਬੋਹਰ ਸਟੇਸ਼ਨ ਤੇ ਪਹੁੰਚਣ ਲੱਗੇ ਆ ਤੇ ਅੱਗੋਂ ਆਪਣੀ ਸਪੈਸ਼ਲ ਗੱਡੀ ਬੁਲਾਈ ਆ, ਇੱਕ ਗੱਡੀ ਤੇ ਜਾਵਾਂਗੇ ਅੱਜ। ਹੁਣ ਗੱਡੀ ਬਹੁਤ ਸਪੈਸ਼ਲ ਆ, ਤੁਹਾਨੂੰ ਦਿਖਾਉਂਦੇ ਆ ਚੱਲ। ਹਾਂਜੀ, ਤਾਂ ਸਟੇਸ਼ਨ ਪਹੁੰਚ ਚੁੱਕੇ ਆਪਾਂ ਆਪਣੇ ਜੀ, ਤੇ ਸਾਰੇ ਦੇਖੋ ਉਤਰ ਚੁੱਕੇ ਨੇ। ਟ੍ਰੇਨ ਸੱਤ ਅੱਠ ਘੰਟੇ ਲੇਟ ਸੀ ਤੇ ਹੁਣ ਆਪਾਂ ਆਪਾਂ ਨੂੰ ਲੈਣ ਲਈ ਸਪੈਸ਼ਲ ਓਪਨ ਏਸੀ ਗੱਡੀ ਬੁਲਾਈ ਹੈ ਜੀ, ਬਹੁਤ ਹੀ ਸ਼ਾਨਦਾਰ, ਦਿਖਾਉਂਦੇ ਚੱਲ। ਆਪਾਂ ਨੂੰ ਜੋ ਗੱਡੀ ਲੈਣ ਆਈ ਹੈ ਜੀ ਮੇਨ, ਉਹਦੇ ਦਰਸ਼ਨ ਜ਼ਰੂਰ ਹੈ, ਉਹਦੇ ਤੇ ਚੜ੍ਹਨ ਲਈ ਸਾਰੇ ਉਤਸੁਕ ਨੇ।
ਥੋੜਾ ਜਿਹਾ ਐਡਵੈਂਚਰ ਹੋਰ, ਇੰਨਾ ਐਡਵੈਂਚਰ ਵੇਖ ਕੇ ਆਏ ਆ।
ਹਾਂ, ਮੇਨ ਤਾਂ ਜਿਹੜਾ ਹੁਣ ਹੈ ਨਾ, ਜਿਹਦੇ ਆਪਾਂ ਜਾਣਾ ਤੇ ਉਹਦੇ ਨੂੰ ਦੇਖਣ ਲਈ ਤੇ ਚੜ੍ਹਨ ਲਈ ਸਾਰੇ ਉਤਾਵਲੇ ਹੋ ਰਹੇ ਨੇ, ਕਿਉਂਕਿ ਖੁੱਲੀ ਡੁੱਲੀ ਦਿਖਾਉਂਦੇ ਆ।
ਤੁਹਾਡੇ ਸਾਹਮਣੇ ਹੁਣ ਆਏਗਾ,
ਜਾਓ ਸਾਰੇ ਉਤਾਵਲੇ। ਲਓ ਜੀ, ਆ ਚੁੱਕੀ ਆ, ਦੇਖੋ ਓਪਨ ਏਸੀ। ਲਓ ਜੀ ਓਪਨ।
ਹਾਈ ਗਾਇਸ, ਓਪਨ ਏਸੀ ਦੇ ਵਿੱਚ ਸਵਾਰੀਆਂ ਲੋਡ ਹੋ ਰਹੀਆਂ ਨੇ।
ਇਹਦੇ ਵਿੱਚ ਕੋਈ ਸੀਟ ਦੀ ਲਿਮਟ ਨਹੀਂ ਹੈ, ਅਨਲਿਮਟਿਡ, ਅਨਲਿਮਟਿਡ ਸੀਟ।
ਗੱਡੀ ਲੈਣ ਆਈ ਹੋਰ ਤੋਂ।
ਆ ਸਾਰੇ ਜੀ ਆ ਰਹੇ ਇੱਥੇ।
ਉਹ ਮੈਂ ਬਹਿਣਾ ਇੱਥੇ, ਮੈਂ ਬਹਿਣਾ।
ਮਰਜ਼ੀ ਬਹਿ ਜਾਓ, ਸਾਰੇ ਪਾਸੇ ਠੰਡੀ ਹਵਾ ਆਏਗੀ।
ਏਸੀ ਤਿੰਨ ਲੱਖ ਦਾ ਟਰਾਲਾ।
ਆਪਣੀ ਜੀ ਰਿਜ਼ਰਵ ਵਾਲਿਆਂ ਦਾ, ਤੇ ਇਧਰ ਅਸੀਂ ਪਿੱਛੇ ਓਪਨ ਵਾਲੇ, ਇਹ ਰਿਜ਼ਰਵ ਵਾਲੇ ਇਧਰ। ਸਕਾਟ ਤਿੰਨ ਸੌ ਪੈਂਤੀ, ਨਵੇਂ ਟਾਇਰ, ਨਵਾਂ ਰੰਗ, ਵਾਹ। ਲਓ ਜੀ, ਚੱਲ ਪਏ ਆ ਜੀ। ਸ਼ਹਿਰ ਸੁੱਤਾ ਪਿਆ ਸਾਰਾ।
Through the wastelands, through the highways, till my shadow turns to sun rays. And on and on we'll go, through the wastelands, through the highways.
ਹਾਂਜੀ, ਤਾਂ ਪਹੁੰਚ ਗਿਆ ਘਰ। ਗੱਡੀ ਲਾ ਤੀ ਸਾਈਡ ਤੇ।